ਕੁਝ ਸਮੇਂ ਪਹਿਲਾਂ ਤਰਨਤਾਰਨ ਇਲਾਕੇ ਵਿੱਚ 10 ਲਾਡਾਂ ਦੀ ਫਰੋਤੀ ਦੀ ਮੰਗ ਕੀਤੀ ਗਈ ਸੀ। ਫਰੋਤੀ ਨਾ ਦੇਣ ਦੀ ਸੂਰਤ ਵਿੱਚ ਫਿਰ ਪਟ્રોલ ਬੰਬ ਮਗਾਉਣ ਉੱਪਰ ਸੁੱਟੇ ਗਏ ਜਿਸ ਤੋਂ ਸੰਬੰਧੀ ਪੁਲਿਸ ਵੱਲੋਂ ਮਾਮਲੇ ਦਰਜ ਕਰਕੇ ਜਾਂਚ ਨੂੰ ਕਰ ਦਿੱਤੀ ਗਈ ਸੀ। ਪੁਲਿਸ ਨੂੰ ਉਸ ਸਫਲਤਾ ਮਿਲੀ ਤੇ ਉਹਨਾਂ ਪੁਲਿਸ ਨੂੰ ਸੋਚਣਾ ਮਿਲੀ ਕਿ ਲੱਡਾ ਹਰੀਕੇ ਗੈਂਗ ਦਾ ਲੀਡਰ ਅਕਸ਼ਦੀਪ ਜੋ ਕਿ ਮੋਟਰਸਾਈਕਲ ਤੇ ਇਧਰ ਇਲਾਕੇ ਵਿੱਚ ਘੁੰਮ ਰਿਹਾ ਹੈ ਪੁਲਿਸ ਨੇ ਨਾਕਾਬੰਦੀ ਕੀਤੀ ਗਈ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਉਸ ਵੱਲੋਂ ਪੁਲਿਸ ਪਰ ਫਾਇਰਿੰਗ ਕਰ ਦਿੱਤੀ ਗਈ 크로스 ਫਾਇਰਿੰਗ ਦੇ ਦੌਰਾਨ ਅਕਸਰ ਤੇ ਗੋਲੀਆਂ ਲੱਗੀਆਂ ਤੇ ਉਹਨੂੰ ਤੁਰੰਤ ਕਾਬੂ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਆ ਤੁਹਾਨੂੰ ਸੁਣਾਉਣੇ ਆ ਕੀ ਕਰਨ ਐਸਐਸਪੀ ਸੁਰਿੰਦਰ ਲੰਬਾ ਤੇ ਮੌਕੇ ਦੀਆਂ ਤਸਵੀਰਾਂ ਇਨਸੀਡੈਂਟ ਰਿਪੋਰਟ ਹੋਇਆ ਸੀਗਾ 3 ਤਾਰੀਖ ਨੂੰ 11ਵੇਂ ਮਹੀਨੇ 'ਚ ਜਿਹਦੇ ਵਿੱਚ ਲੰਡਾ ਹਰੀਕੇ ਦੇ ਨਾਮ ਤੋਂ ਇੱਕ ਕਰਨ ਨਾਮ ਦੇ ਮੁੰਡੇ ਨੇ ਐ ਐਕਸਟਰਸ਼ਨ ਕਾਲ ਕੀਤੀ ਸੀ ਜਿਹਦੇ ਵਿੱਚ ਜਿਹੜਾ ਕੰਪਲੇਨੈਂਟ ਹੈਗਾ ਉਹਦੇ ਤੋਂ 10 ਲੱਖ ਰੁਪਏ ਦੀ ਫਿਰੋਤੀ ਦੀ ਡਿਮਾਂਡ ਕੀਤੀ ਸੀ ਤੇ ਫਿਰੋਤੀ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੇ ਬੰਦੇ ਵੇਚ ਕੇ ਉਹਦੇ ਘਰ ਤੇ ਪੈਟਰੋਲ ਬੰਬਸ ਉੱਤੇ ਸੀਗੇ ਇੱਕ ਇੱਕ ਪੈਟਰੋਲ ਬੰਬ ਸਵੇਰੇ ਸੁਟਿਆ ਗਿਆ ਉਹਦੇ ਘਰ ਤੇ ਤੇ ਇੱਕ ਡੱਟ ਰੂਮ ਸ਼ਾਮ ਨੂੰ ਸੁਟਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਨੇ ਮਕਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੇ ਐਨਾਲਿਸਿਸ ਤੋਂ ਤੇ ਹਿਊਮਨ ਇੰਟ ਤੋਂ ਟੈਕਨਿਕਲ ਅਨਲਿਸਿਸ ਤੋਂ ਜਿਹੜਾ ਹੈਗਾ ਸਾਡੀ ਟੀਮਸ ਨੇ ਅ ਅਕਿਊਜ਼ਡ ਆਇਡੈਂਟੀਫਾਈ ਕੀਤੇ ਉਹਨਾਂ ਨੂੰ ਨੋਮਿਨੇਟ ਕੀਤਾ ਗਿਆ ਇਨ ਬਿਟਵੀਨ ਜਿਹੜਾ ਹੈਗਾ ਉਹ ਸਾਡਾ ਅ ਨਾਕਾ ਲਗਾਇਆ ਵਾ ਸੀਗਾ ਜਿਹਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਨਾਕਿਊਜ਼ ਦੀ ਬਾਦ ਚੱਲਦੀ ਸੀ ਕਿ ਅੱਜ ਨਾਕੇ ਤੇ ਇੱਕ ਸਸਪੈਕਟਿਡ ਮੋਟਰਸਾਈਕਲ ਨੂੰ ਰੋਕਣ ਦਾ ਸਾਡੀ ਟੀਮ ਨੇ ਇਸ਼ਾਰਾ ਕੀਤਾ ਬਟ ਉਹ ਉਸ ਟਾਈਮ ਮੌਕੇ ਤੇ ਭਜਾ ਲਿਆ ਜਦੋਂ ਇਹਨਾਂ ਨੇ ਉਹ ਵੀ ਉਹਦਾ ਪਿੱਛਾ ਕੀਤਾ ਸਾਡੀ ਟੀਮ ਨੇ ਐਸ ਐਚਓ ਸਿਟੀ ਦੀ ਟੀਮ ਨੇ ਤੇ ਉਹ ਫਿਰ ਇੱਥੇ ਆ ਕੇ ਸ਼ੇਰਾਂ ਦੇ ਨੇੜੇ ਉਹਦੇ ਨਾਲ ਕ੍ਰਾਸ ਫਾਇਰ ਹੋਇਆ ਉਹ ਜਦੋਂ ਆਪਣੀ ਮੋਟਰਸਾਈਕਲ ਤੋਂ ਡਿੱਗ ਗਿਆ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਤੇ ਇਹ ਕ੍ਰਾਸ ਫਾਇਰਿੰਗ ਚ ਜਿਹੜਾ ਹੈਗਾ ਉਹ ਇੰਜਰਡ ਹੋਇਆ ਤੇ ਉਹਨੂੰ ਫਰਦਰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈਗਾ ਜਿੱਥੇ ਉਹਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਠੀਕ ਸੀ ਜਾਰੀ ਰਹੀ ਫਰਦਰ ਅਸੀਂ ਫਾਲੋਅ ਅਪ ਕਰ ਰਹੇ ਹਾਂ ਕਿ ਉਹਦਾ ਪ੍ਰੋਪਰ ਟ੍ਰੀਟਮੈਂਟ ਹੋਵੇ ਤੇ ਜਿਹੜਾ ਦੋਸ਼ੀ ਦੱਸਿਆ ਗਿਆ ਹੈਗਾ ਉਹ ਆਕਾਸ਼ ਦੀ ਅਮ ਇਸੇ ਮੁਕਦਮੇ ਦਾ ਦੋਸ਼ੀ ਜਿਹੜਾ ਹੈਗਾ ਉਹ ਜਿਹੜਾ ਜਿੰਨੇ ਪੈਟਰੋਲ ਬੰਬ ਛੁੱਟੇ ਸੀਗੇ ਤਰਨਤਾਰਨ ਵਿੱਚ ਜਿੰਡੀਆ ਵਾਲਾ ਰੋਡ ਤੇ ਉਹ ਦੋਸ਼ੀ ਹੈਗਾ ਫਰਦਰ ਇੱਕ ਦੋਸ਼ ਜਿਹੜਾ ਰਹਿੰਦਾ ਦੋਸ਼ੀ ਹੈਗਾ ਉਹਨੂੰ ਵੀ ਸਾਡੀ ਟੀਮਸ ਲੱਗੀ ਰਹੀਗੀ ਜਿਹਨੂੰ ਅਸੀਂ ਜਲ ਰਾਉਂਡ ਅਪ ਕਰਾਂਗੇ ਤੇ ਸਾਡੀ ਟੀਮ ਨੇ ਬੜਾ ਟੈਕਨੀਕਲ ਇਨਵੈਸਟੀਗੇਸ਼ਨ ਤੇ ਸੀਸੀਟੀਵੀ ਕਰਕੇ ਐਨਾਲਿਸਿਸ ਕਰਕੇ ਉਹਨੂੰ ਫੜਨ ਵਾਸਤੇ ਕਾਫੀ ਕੰਮ ਕੀਤਾ ਹੈਗਾ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਹੁੰਦੀ ਹੈਗੀ ਇਮੀਡੀਟਲੀ ਪੁਲਿਸ ਨੂੰ ਰਿਪੋਰਟ ਕੀਤਾ ਜਾਵੇ ਜਿਹਦੇ ਵਿੱਚ ਕੋਈ ਐਕਸਟਰੈਸ਼ਨ ਕਾਲ ਕਰਦਾ ਆਏ ਆ ਇਦਾਂ ਦੀ ਕੋਈ ਥ੍ਰੈਟ ਕਰਦਾ ਸੋ ਦੈਟ ਅਸੀਂ ਉਹਨੂੰ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਸਜ਼ਾ ਦੇਵਾ ਸਕੀ ਜਗਵਨ ਮਿਆਰੀ ਟੀਵੀ ਲਈ ਮੈਂ ਹਰੀਸ਼ ਮਟਲਾ